ਮੰਦਭਾਗੀ ਖਬਰ, ਸਤਾਈ ਸਾਲਾ ਨੌਜਵਾਨ ਜਿਸ ਦਾ ਕਿ ਬੇਰਹਿਮੀ ਦੇ ਨਾਲ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ। ਖਬਰ ਜਿਹੜੀ ਹੈ ਬਰਨਾਲਾ ਦੇ ਗਰਚਾ ਪਿੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ, ਸਤਾਈ ਸਾਲਾ ਨੌਜਵਾਨ, ਨਾਮ ਜਿਸ ਦਾ ਹੀਰਾ ਸਿੰਘ ਦੱਸਿਆ ਜਾ ਰਿਹਾ ਹੈ, ਤੇ ਉਹ ਜਦੋਂ ਦੁਸਹਿਰੇ ਦਾ ਮੇਲਾ ਵੇਖਣ ਜਾਂਦਾ ਤੇ ਉਸ ਸਮੇਂ ਦੋ ਧਿਰਾਂ ਦੀ ਆ ਲੜਾਈ ਹੋ ਰਹੀ ਹੁੰਦੀ ਹੈ। ਲੜਾਈ ਦੇ ਸਮੇਂ ਇਸ ਸਾਈਡ ਤੇ ਖੜਾ ਹੁੰਦਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਲੜਾਈ ਦੇ ਨਾਲ ਹੀਰਾ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ, ਲੇਕਿਨ ਫਿਰ ਵੀ ਇਸ ਦਾ ਕਿਰਚਾ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਨੇ। ਪਰਿਵਾਰ ਦਾ ਰੋ ਰੋ ਕੇ ਜਿੱਥੇ ਬੁਰਾ ਹਾਲ ਹੈ। ਗੱਲਬਾਤ ਜਦੋਂ ਆਸੇ-ਪਾਸੇ ਦੇ ਇਲਾਕਾ ਨਿਵਾਸੀਆਂ ਨਾਲ ਕੀਤੀ ਗਈ, ਉਹਨਾਂ ਨੇ ਕਿਹਾ ਕਿ ਉਸ ਦੇ ਘਰ ਦੇ ਵਿੱਚ ਕਮਾਉਣ ਵਾਲਾ ਸਿਰਫ ਇਕੱਲਾ ਇਕੱਲਾ ਮੁੰਡਾ ਸੀਗਾ। ਆਪਣੇ ਪਿੱਛੇ ਮਾਤਾ ਪਿਤਾ, ਪਤਨੀ ਤੇ ਮਹਿਜ਼ ਨੌਂ ਸਾਲਾਂ ਦੀ ਧੀ ਜਿਹੜੀ ਉਹਨੂੰ ਛੱਡ ਕੇ ਗਿਆ। ਤਸਵੀਰਾਂ ਦੇਖ ਸਕਦੇ ਹੋ, ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ। ਮਾਮਲਾ ਕਿਉਂਕਿ ਬਰਨਾਲਾ ਦਾ ਹੈ, ਜਦੋਂ ਦੁਸਹਿਰੇ ਦਾ ਮੇਲਾ ਦੇਖਿਆ ਜਾਂਦਾ, ਬੀਤੇ ਦਿਨੀ ਇਹ ਸਾਰਾ ਮਾਮਲਾ ਜਿਹੜੀ ਹੈ, ਇਹ ਸਾਰੀ ਵਾਰਦਾਤ ਜਿਹੜੀ ਘਟਦੀ ਹੈ। ਬਰਨਾਲਾ ਦੇ ਗਰਚਾ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਸਤਾਈ ਸਾਲਾ ਨੌਜਵਾਨ ਹੀਰਾ ਸਿੰਘ ਜਿਸ ਦਾ ਨਾਮ ਹੈ, ਤੇ ਜਦੋਂ ਦੁਸਹਿਰਾ ਦੇਖਣ ਜਾਂਦਾ ਹੈ, ਦੁਸਹਿਰੇ ਦੇ ਉੱਪਰ ਇਹ ਸਾਰੀ ਘਟਨਾ ਜਿਹੜੀ ਵਾਪਰਦੀ ਹੈ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਨੂੰ ਜਿਹੜਾ ਇਨਫੋਰਮ ਕੀਤਾ ਗਿਆ ਹੈ ਤੇ ਪੁਲਿਸ ਦਾ ਕਹਿਣਾ ਕਿ ਅਸੀਂ ਆਪਣੀ ਜਿਹੜੀ ਕਾਰਵਾਈ ਉਹ ਜ਼ਰੂਰ ਕਰਾਂਗੇ, ਲੇਕਿਨ ਇੱਕ ਪੁਰਜ਼ੋਰ ਮੰਗ ਜਿਹੜੀ ਸਰਕਾਰ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੀ ਗਈ ਹੈ, ਕਿਉਂਕਿ ਘਰ ਦੇ ਵਿੱਚ ਇਕੱਲਾ ਇਕੱਲਾ ਪੁੱਤ ਸੀ ਜੋ ਕਿ ਕਮਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀਗਾ। ਘਰ ਦੇ ਹਾਲਾਤ ਕੋਈ ਬਹੁਤ ਹੀ ਵਧੀਆ ਨਹੀਂ ਸੀਗੀ, ਲੇਕਿਨ ਘਰ ਦਾ ਇਕਲੌਤਾ ਮੁੰਡਾ ਚਲ ਗਿਆ, ਕਿਉਂਕਿ ਉਸ ਦੇ ਪਿੱਛੇ ਉਸ ਦੇ ਮਾਤਾ ਪਿਤਾ, ਉਸ ਦੀ ਪਤਨੀ ਤੇ ਮਹਿਜ਼ ਨੌ ਨੌ ਮਹੀਨਿਆਂ ਦੀ ਬੱਚੀ ਹੈ ਜੋ ਕਿ ਪ- ਪਰਿਵਾਰ ਦੇ ਵਿੱਚ ਰਹਿ ਗਏ ਨੇ। ਲੇਕਿਨ ਹੁਣ ਜਿੱਥੇ ਉਹਨਾਂ ਦੇ ਘਰ ਦਾ ਚਿਰਾਗ ਬੁੱਝ ਗਿਆ, ਦੇਖ ਸਕਦੇ ਹੋ ਤਸਵੀਰਾਂ ਵੀ ਲਗਾਤਾਰ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਉਹਨਾਂ ਨੇ ਕਿਹਾ ਕਿ ਸਰਕਾਰ ਸਾਨੂੰ ਕੁਝ ਵਿੱਤੀ ਸਹਾਇਤਾ ਤੇ ਸਾਡੇ ਕਿਸੇ ਇੱਕ ਪਰਿਵਾਰ ਨੂੰ ਨੌਕਰੀ ਜ਼ਰੂਰ ਦੇਵੇ। ਇੱਕ ਜਿਹੜੀ ਕਹਿ ਸਕਦੇ ਹੋ ਕਿ ਪਰਿਵਾਰ ਦੇ ਵੱਲੋਂ ਮੰਗ ਜਿਹੜੀ ਸਰਕਾਰ ਨੂੰ ਰੱਖੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਦਾ ਕਹਿਣਾ ਕਿ ਅਸੀਂ ਅਗੇਤਰੀ ਕਾਰਵਾਈ ਜਿਹੜੀ ਕਰਦੀ ਰਵਾਂਗੇ ਤੇ ਪਰਿਵਾਰ ਦਾ ਕਹਿਣਾ ਕਿ ਸਾਡੇ ਬੱਚੇ ਨੂੰ ਇਨਸਾਫ ਜ਼ਰੂਰ ਮਿਲੇ। ਤਸਵੀਰਾਂ ਦੇਖ ਸਕਦੇ ਹੋ, ਇਹ ਪਰਿਵਾਰਕ ਮੈਂਬਰਾਂ ਦੀਆਂ ਵੀ ਤਸਵੀਰਾਂ ਨੇ ਘਰ ਦੇ ਵਿੱਚ, ਜਿੱਥੇ ਕਿ ਅ, ਦੁਸਹਿਰੇ ਦਾ ਮਾਹੌਲ ਸੀਗਾ, ਖੁਸ਼ੀ ਦਾ ਮਾਹੌਲ ਹੁੰਦਾ, ਤਿਉਹਾਰਾਂ ਦਾ ਮਾਹੌਲ ਸੀਗਾ, ਲੇਕਿਨ ਉੱਥੇ ਘਰ ਦੇ ਵਿੱਚ ਮਾਤਮ ਛਾ ਗਿਆ ਜਦੋਂ ਨੌਜਵਾਨ ਪੁੱਤ ਦੀ ਇਹੋ ਜਿਹੀ ਖਬਰ ਸਾਹਮਣੇ ਆਉਂਦੀ ਹੈ। ਤਸਵੀਰਾਂ ਦੇਖ ਸਕਦੇ ਹੋ।
ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਟਾ ਰਾਣੀ ਆ।
ਭੈਣੇ, ਕੀ ਕਹਿਣਾ ਚਾਹੁੰਦੇ ਜਿਹੜੇ ਮੰਦਭਾਗੀ ਘਟਨਾ ਸਾਹਮਣੇ ਆਈ ਹੈ?
ਵੀਰੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਮੈਨੂੰ ਰੋਲਿਆ ਗਾ, ਮੇਰੇ ਬੱਚੇ ਨੂੰ ਰੋਲਿਆ, ਹੁਣ ਕੌਣ ਇਹਨੂੰ ਦੇਖੂਗਾ? ਕੌਣ ਇਹਦੀ ਪਰਵਰਿਸ਼ ਕਰੂਗਾ? ਵੀਰੇ, ਹਲੇ ਅੱਠ ਮਹੀਨਿਆਂ ਦੀ ਹੋਈ ਸੀ। ਮੈਨੂੰ ਇਨਸਾਫ ਚਾਹੀਦਾ ਗਾ।
ਕਿਵੇਂ ਘਟਨਾਕ੍ਰਮ ਕਿਵੇਂ ਹੋਇਆ ਭੈਣੇ?
ਇਹ ਵੀਰੇ, ਮੈਨੂੰ ਸ਼ਾਮ ਨੂੰ ਫੋਨ ਲਾਇਆ ਇਹਨਾਂ ਨੇ, ਕਹਿੰਦੇ ਨੀਤੂ ਮੈਂ ਮੇਲੇ 'ਚ ਆ। ਉਸ ਤੋਂ ਬਾਅਦ ਫੋਨ ਆਇਆ, ਕਹਿੰਦੇ ਵੀ ਇਹਦੇ ਸੱਟ ਵੱਜ ਗਈ। ਮੈਨੂੰ ਅਨੂਕ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਸੱਟ ਵੱਜੀ, ਤੂੰ ਛੇਤੀ ਆ। ਛੋਟੇ ਮੁੰਡੇ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਕਿਰਚ ਮਾਰੀ ਕਿਸੇ ਨੇ। ਹਾਏ, ਮੇਰੇ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਆ, ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਨੂੰ ਤੇ ਮੈਨੂੰ। ਹਾਏ।
ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੈਨੂੰ ਇੰਨਾ ਜ਼ੁਲਮ ਲਾਤਾ?
ਕੀ ਕੰਮ ਕਰਦੇ ਤੁਹਾਡਾ ਬੇਟਾ ਜੀ?
ਬਿਲਡਰ ਸੀ ਜੀ, ਬਿਲਡਰ ਦਾ ਕੰਮ ਕਰਦਾ ਸੀ।
ਇਹ ਘਟਨਾਕ੍ਰਮ ਕਿਵੇਂ ਹੋਇਆ ਜੀ?
ਇਹ ਕਿਤੇ ਦੀ ਉੱਥੇ ਲੜਾਈ ਸੀਗੀ ਜੀ, ਇਹਦਾ ਖੜਾ ਸੀਗਾ, ਉਹਨਾਂ ਨਾਲ ਉਹ ਲੜ ਪਏ, ਇਹ ਖੜੇ ਦੇ ਇਹਦੇ ਮਗਰ ਦੀ ਆ ਕੇ ਘਰ ਚ ਮਾਰੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਬਾਪੂ ਜੀ ਇਹਦੇ? ਕੀ ਕੰਮ ਕਰਦੇ ਸੀ?
ਪਰਿਵਾਰ ਦੇ ਵਿੱਚ ਦੋ ਮੇਰੇ ਨੂੰਹਾਂ ਨੇ, ਦੋ ਪੁੱਤ ਸੀਗੇ ਤੇ ਉਹਦੇ ਵੱਡੇ ਦੇ ਤਿੰਨ ਬੇਟੀਆਂ ਨੇ, ਇੱਕ ਬੇਟਾ।
ਇਹਦੇ ਕਿੰਨ ਇਹਦੇ ਕਿੰਨੇ ਬੱਚੇ ਸੀਗੇ ਜੀ?
ਇਹਦਾ ਇੱਕ ਬੇਟੀ ਆ ਜੀ।
ਕਿੰਨੇ ਮਹੀਨੇ ਦੀ ਉਹ?
ਉਹ ਅਜੇ ਅੱਠ ਨੌ ਮਹੀਨਿਆਂ ਦੀ ਆ।
ਮੰਗ ਕੀ ਕਰਦਾ ਬਾਪੂ ਜੀ ਇਹ ਘਟਨਾਕ੍ਰਮ ਲੈ ਕੇ?
ਮੰਗ ਜੀ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਕੋਈ ਨੌਕਰੀ ਦਾ ਉਹ ਕੀਤਾ ਜਾਵੇ, ਵੀ ਜੇ ਕੋਈ ਮੇਰੀ ਬੱਚੀ ਦਾ ਕੋਈ ਮਾੜਾ ਮੋਟਾ ਆਸਰਾ ਬਣ ਜੇ। ਉਹਨਾਂ ਬਾਰੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਜਾਣਾ ਚਾਹੀਦਾ ਜੀ। ਹਾਂ, ਫਾਂਸੀ ਦੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ ਵੀ ਜੇ ਅੱਗੇ ਤੋਂ ਗਾਹਾਂ ਨਾ ਇਹ ਕਰ ਸਕਣ।
ਮੈਮ, ਰਾਤ ਦੁਸਹਿਰਾ ਗਰਾਊਂਡ ਦੇ ਵਿੱਚ ਇੱਕ ਕਤਲ ਹੋਇਆ, ਕੀ ਇਹ ਪੂਰਾ ਮਾਮਲਾ ਤੇ ਕੀ ਗੱਲਬਾਤ ਹੈ ਜੀ?
ਸਰ, ਸ- ਰਾਤ ਨੂੰ ਕੋਈ ਨਾਈਟ ਡਿਊਟੀ ਦੇ ਉੱਤੇ ਇੱਕ ਪੇਸ਼ੈਂਟ ਲਿਆਂਦਾ ਗਿਆ। ਹੀਰਾ ਸਿੰਘ ਨਾਮ ਦਾ ਪੇਸ਼ੈਂਟ ਸੀਗਾ, ਪੈਂਤੀ ਕੁ ਸਾਲ ਦੇ ਕਰੀਬ ਉਹਦੀ ਉਮਰ ਸੀਗੀ ਤੇ ਪੇਸ਼ੈਂਟ ਬਰੋਡ ਡੈਡ ਹੀ ਸੀ। ਸੀਪੀਆਰ ਕੀਤਾ ਸਾਡੇ ਉਸ ਟਾਈਮ ਤੇ ਜਿਹੜਾ ਐਮਰਜੈਂਸੀ ਡਾਕਟਰ ਸੀਗਾ ਤੇ ਪਰ ਇਹ ਪੇਸ਼ੈਂਟ ਰਿਵਾਈਵ ਨਹੀਂ ਹੋਇਆ। ਉਸ ਤੋਂ ਬਾਅਦ ਇਹਨੂੰ ਮੋਰਚਰੀ 'ਚ ਸ਼ਿਫਟ ਕਰ ਦਿੱਤਾ ਗਿਆ ਤੇ ਬਾਕੀ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹਦਾ ਜਿਹੜਾ ਕਾਰਨ ਕੀ ਹੈ, ਮੌਤ ਦਾ ਕਾਰਨ ਕੀ ਹੈਗਾ।
ਠੀਕ ਹੈ, ਰਾਤ ਕਿੰਨੇ ਕੁ ਵਜੇ ਦੇ ਕਰੀਬ ਆਇਆ ਜੀ?
ਨਾਈਟ ਡਿਊਟੀ ਤੇ ਆਇਆ ਸੀਗਾ ਅੱਠ ਵਜੇ ਤੋਂ ਬਾਅਦ।